ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਹੈ ਵੀਰ?
ਵਧੀਆ ਜੀ।
ਕਿਹੜਾ ਪਿੰਡ ਹੈ ਵੀਰ ਆਪਣਾ?
ਆਪਣਾ ਪਿੰਡ ਹੀ ਖੇੜੀ ਗੁਰਨਾ ਜੀ।
ਖੇੜੀ ਗੁਰਨਾ ਕਿਹੜਾ, ਮੋਹਾਲੀ ਕਿ ਨਹੀਂ?
ਹਾਂ ਜੀ, ਮੋਹਾਲੀ ਜੀ।
ਠੀਕ ਹੈ ਵੀਰ ਜੀ, ਅੱਜ ਕੀ ਕਰਾਇਆ ਵੀਰ ਜੀ ਆਪਾਂ ਨੇ?
ਅੱਜ ਆਪਾਂ ਨੇ ਡੈਕ ਲਵਾਈ ਜੀ।
ਠੀਕ ਹੈ, ਸਿਸਟਮ ਜੀ, ਹਾਂਜੀ।
ਸਿਸਟਮ ਲਵਾਈ, ਬਾਕੀ ਉਹ ਇੱਕ ਉਹ ਲਵਾਈ you ਪੈਪ ਲਵਾਈ, ਵੈਸੇ ਟਰੈਕਟਰ ਨੌ ਹਜ਼ਾਰ ਜੀ।
you ਪੈਪ ਮੈਸੀ ਟਰੈਕਟਰ। ਹਾਂ, ਠੀਕ ਹੈ ਵੀਰ ਜੀ। ਹੋਰ ਆਪਣਾ ਸੋਲਾਂ ਇੰਚੀ ਬੂਫਰ ਲੱਗੇ, ਨੌ ਸਪੀਕਰ ਵੀਰੇ।
ਹਾਂਜੀ।
ਕਿਸ ਤਰ੍ਹਾਂ ਲੱਗਿਆ ਵੀਰ ਕੰਮ?
ਬਾਈ ਇੱਕ ਨੰਬਰ ਰਿਪੋਰਟ ਆ ਜੀ।
ਕਿੰਨਵਾਂ ਟਰੈਕਟਰ ਵੀਰ ਆਪਣਾ?
ਬਾਈ ਆਪਣਾ ਦੂਜਾ ਹੀ, ਪਹਿਲਾਂ ਆਪਣੇ ਭੂਆ ਦੇ ਮੁੰਡੇ ਨੇ ਲਵਾਇਆ ਤਾ ਜੀ, ਮਨਵੀਰ ਪੁੰਨਿਆ ਨੇ ਜੀ, ਫਿਰ ਆਪਾਂ ਨੇ ਦੂਆ ਲਵਾਇਆ ਜੀ।
ਹਾਂ ਹਾਂਜੀ, ਠੀਕ ਹੈ ਜੀ। ਕਿਸ ਤਰ੍ਹਾਂ ਲੱਗਿਆ ਕੰਮ ਆਪਣਾ?
ਇੱਕ ਨੰਬਰ ਹੀ ਬਾਈ।
ਪਹਿਲਾਂ ਨਾਲ ਪਹਿਲਾਂ ਨਾਲ ਵਧੀਆ ਚੱਲ ਰਿਹਾ ਨਾ? ਘੈਂਟ ਤਾਂ ਆਪਾਂ।
ਹਾਂ ਜੀ, ਬਾਈ ਨੇ ਪੂਰੀ ਇੱਜ਼ਤ ਮਾਣ ਕਰਿਆ ਜੀ।
ਹਾਂਜੀ,
ਮੈਂ ਕਹਿ ਰਿਹਾ ਬਾਈ ਸਾਰੇ ਬਾਈ ਇਸ ਤੋਂ ਹੀ ਲਵਾਇਓ ਜੀ।
ਕਿਹੜੀ ਦੁਕਾਨ ਵਾਲਾ ਵੀਰ, ਐਡਰੈਸ ਦੱਸ ਦਿਓ ਆਪਣਾ।
ਆਪਣਾ ਸ਼ੈਂਕੀ ਕੁੱਤਾ ਖੇੜੀ ਵਾਲੇ ਜੀ।
ਹਾਂ ਵੀਰ, ਆਪਣਾ ਐਡਰੈਸ ਹੈਗਾ ਮਿਸਤਰੀ ਸ਼ੈਂਕੀ ਕੁੱਥਾ ਖੇੜੀ ਵਾਲੇ ਰਾਜਪੁਰਾ ਟਾਊਨ। ਇੱਕ ਤਾਂ ਵੀਰ ਲਾਈਟ ਤੋੜੀ ਵੀ ਸਾਰੀ।
ਹਾਂ ਜੀ।
ਟਾਈਮ ਕਿਆ ਹੋ ਗਿਆ ਬਾਈ?
ਟਾਈਮ ਹੋ ਗਿਆ ਹੋਣੇ ਸਾਢੇ ਨੌ ਹੋ ਗਏ ਹੋਣੇ।
ਸਾਢੇ ਦਸ ਵੱਜ ਗਏ ਵੀ, ਨੌ ਪੰਜਾਹ ਹੋ ਗਏ, ਦਸ ਵੱਜ ਗਏ ਬਾਈ।
ਨੌ ਵਜੇ।
ਫੇਰ ਵੀ ਅੱਜ ਬੰਦ ਹੋਇਆ ਵਾ ਪੂਰਾ, ਸਾਰੇ ਪਾਸੇ ਕੰਮ ਬਾਈ ਨੂੰ ਕਰਕੇ ਦੇ ਸਿਰੇ ਲਾ ਕੇ ਦਿਆ। ਠੀਕ ਹੈ ਵੀਰ ਜੀ, ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।
ਠੀਕ ਹੈ ਵੀਰ। ਜ਼ਿਆਦਾ ਆਵਾਜ਼ ਨਹੀਂ ਚੱਕ ਸਕਦੇ ਵੀਰੇ, ਰਾਤ ਕੇ ਦਸ ਵੱਜ ਰਹੇ ਆ। ਮਾੜੀ ਜੀ ਕਰਦੇ ਬਸ।